ਸ਼੍ਰੀ ਕੀਰਤਪੁਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ, ਭਰਤਗੜ੍ਹ ਅਤੇ ਨਾਲਾਗੜ੍ਹ, ਇਹਨਾਂ ਪਿੰਡਾਂ ਨੂੰ ਅਸੀਂ ਕਵਰ ਕਰਨ ਜਾ ਰਹੇ ਹਾਂ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਜੀ। ਇਹਨਾਂ ਪਿੰਡਾਂ ਦੇ ਵਿੱਚ ਜਾ ਕੇ ਬਜ਼ੁਰਗਾਂ ਦੇ ਨਾਲ ਗੱਲਾਂ ਬਾਤਾਂ ਕਰਾਂਗੇ ਔਰ ਦਾਦੀਆਂ ਨਾਨੀਆਂ ਦੇ ਨਾਲ ਗੱਲਾਂ ਬਾਤਾਂ ਕਰਾਂਗੇ ਔਰ ਦੇਖੋ, ਪਿੰਡਾਂ ਨੂੰ ਦਿਖਾਵਾਂਗੇ, ਪਿੰਡਾਂ ਦਾ ਵਸੇਬ ਦਿਖਾਵਾਂਗੇ, ਪੰਜਾਬੀ ਵਿਰਸੇ ਦੇ ਉੱਤੇ ਬਹੁਤ ਵਧੀਆ ਕਵਰੇਜ ਕਰਾਂਗੇ ਇਹਨਾਂ ਪਿੰਡਾਂ ਦੀ ਜੀ। ਔਰ ਜੇਕਰ ਤੁਸੀਂ ਸਹਿਯੋਗ ਦੇਣਾ ਚਾਹੁੰਦੇ ਹੋ ਔਰ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਕਿਸੇ ਬਜ਼ੁਰਗ ਦੇ ਨਾਲ ਅਸੀਂ ਗੱਲਬਾਤ ਕਰੀਏ, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਪਿੰਡ ਅਸੀਂ ਵਿਖਾਈਏ, ਤਾਂ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ। ਕਮੈਂਟ ਸੈਕਸ਼ਨ ਦੇ ਵਿੱਚ ਲਿਖੋ ਜਰੂਰ ਜੀ, ਆਪਣਾ ਨਾਮ ਲਿਖੋ ਤੇ ਪਿੰਡ ਦਾ ਨਾਮ ਲਿਖੋ ਜੀ। ਦੇਖੋ, ਕਈ ਵਾਰੀ ਹੁੰਦਾ ਕੀ ਹੈ ਕਿ ਅਸੀਂ ਕਿਸੇ ਪਿੰਡ ਨੂੰ ਕਵਰ ਕਰਦੇ ਹਾਂ, ਬਾਅਦ 'ਚ ਸਾਨੂੰ ਕਮੈਂਟਸ ਆਉਂਦੇ ਨੇ ਕਿ ਤੁਸੀਂ ਸਾਡੇ ਪਿੰਡ ਦੇ ਵਿੱਚ ਆਏ ਜੀ, ਆਹ ਚੀਜ਼ ਰਹਿ ਗਈ ਜੀ। ਇਸ ਕਰਕੇ ਅਸੀਂ ਪਲਾਨ ਕਰ ਲਿਆ ਵੀ ਕੁਝ ਰਹਿ ਨਾ ਜਾਵੇ, ਕੋਈ ਬਜ਼ੁਰਗ ਨਾ ਰਹਿ ਜਾਵੇ, ਕੋਈ ਪਿੰਡ ਨਾ ਰਹਿ ਜਾਵੇ ਜਾਂ ਕੋਈ ਪਿੰਡ ਦਾ ਕੋਈ ਖਾਸ ਐਸਪੈਕਟ ਹੁੰਦਾ, ਕੋਈ ਇਤਿਹਾਸ ਹੁੰਦਾ, ਉਹ ਰਹਿ ਨਾ ਜਾਵੇ ਜੀ। ਪੰਜਾਬੀ ਵਿਰਸੇ ਨੂੰ ਕਵਰ ਕਰਨਾ ਇੱਕ ਬਹੁਤ ਵੱਡਾ ਚੈਲੰਜ ਹੈ ਜੀ, ਬੜਾ ਵੱਡਾ ਕਾਰਜ ਹੈ ਜੀ। ਇਸ ਕਾਰਜ ਦੇ ਵਿੱਚ ਜੇਕਰ ਤੁਸੀਂ ਸਹਿਯੋਗ ਦੇਣਾ ਚਾਹੁੰਦੇ ਹੋ, ਸਾਡੀ ਵਲੌਗਿੰਗ ਦਾ ਹਿੱਸਾ ਵੀ ਬਣਨਾ ਚਾਹੁੰਦੇ ਹੋ, ਸਾਡੇ ਨਾਲ ਤੁਰਨਾ ਚਾਹੁੰਦੇ ਹੋ ਔਰ ਅਸੀਂ ਤੁਹਾਡਾ ਸਹਿਯੋਗ ਲੈ ਕੇ ਵੱਧ ਤੋਂ ਵੱਧ ਕਾਰਜ ਕਰਨਾ ਚਾਹੁੰਦੇ ਹਾਂ, ਤਾਂ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ। ਕਮੈਂਟ ਸੈਕਸ਼ਨ ਦੇ ਵਿੱਚ ਆਪਣਾ ਨਾਂ ਤੇ ਟੈਲੀਫੋਨ ਨੰਬਰ ਛੱਡ ਦਿਓ ਤੇ ਪਿੰਡ ਦਾ ਨਾਂ ਜ਼ਰੂਰ ਲਿਖਿਓ ਜੀ। ਧੰਨਵਾਦ।